ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨ ਤਾਰਨ ਸਾਹਿਬ, ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਉੱਥੇ ਇਕੱਠੇ ਹੋਏ ਹਾਂ ਔਰ ਸਾਡਾ ਜਿਹੜਾ ਉਮੀਦਵਾਰ ਹੈ, ਉਹ ਹੈ ਸਰਦਾਰ ਮਨਦੀਪ ਸਿੰਘ। ਮੈਂ ਆਪ ਜੀ ਨਾਲ ਦੋ ਸ਼ਬਦਾਂ ਦੀ ਸਾਂਝ ਪਾਉਣੀ ਹੈ। ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੀ ਲੋੜ ਪੈ ਗਈ? 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਇਸ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਜਿਹੜਾ ਅਪਡੇਟ ਕਰਨ ਦੀ ਜਿਹੜੀ ਹੈ ਜ਼ਰੂਰਤ ਪਈ? ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ 2 ਰੁਪਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ 'ਚ ਹੁੰਦਾ ਹੈ, 2 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ 2 ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਵੀ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ ਹੈ। ਇੱਕ ਅੰਕੜਿਆਂ ਦੇ ਮੁਤਾਬਕ 2500 ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ 500 ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਇਹ ਕਿਉਂ ਹੋ ਗਿਆ ਸਾਰਾ ਕੁਝ?
ਕੌਣ ਜ਼ਿੰਮੇਵਾਰ ਹੈ? ਉਹ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਸਰਕਾਰਾਂ ਹੰਢਾਈਆਂ। ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਸਿੰਥੈਟਿਕ ਡਰੱਗ ਵਿਕਿਆ ਔਰ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਹੀ ਗੈਂਗਸਟਰਵਾਦ ਜਿਹੜਾ ਹੈ ਉਹ ਪੈਦਾ ਹੋਇਆ। ਇਹ ਸਾਡੇ ਬੱਚੇ ਹੈ ਜਿਨ੍ਹਾਂ ਨੂੰ ਪੈਸੇ ਦੇ ਲਾਲਚ ਦੇ ਵਿੱਚ ਤੇ ਸ਼ੋਹਰਤ ਦੇ ਲਾਲਚ ਦੇ ਵਿੱਚ ਸੱਤਾ ਦੇ ਭੁੱਖੇ ਇਹਨਾਂ ਲੀਡਰਾਂ ਨੇ ਗੈਂਗਸਟਰਵਾਦ ਦੇ ਵੱਲ ਤੋਰ ਦਿੱਤਾ ਜਾਂ ਗੈਂਗਸਟਰਵਾਦ ਦੇ ਖੂਹ ਦੇ ਵਿੱਚ ਜਿਹੜਾ ਇਹਨਾਂ ਨੂੰ ਸੁੱਟ ਦਿੱਤਾ। ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਹੈ, ਕਹਿੰਦੇ ਮਾਂ ਦੀ ਗੋਦ ਦੇ ਵਿੱਚ ਖੇਡਦੇ ਹੋਏ ਬੱਚੇ ਨੂੰ ਜੇ ਮਾਂ ਜ਼ਹਿਰ ਦੇਣ ਲੱਗੇ ਤੇ ਫਿਰ ਬੱਚੇ ਨੂੰ ਕੋਈ ਬਚਾ ਨਹੀਂ ਸਕਦਾ। ਜੇ ਮਾਂ ਪੁੱਤੈ ਵਿਸ ਦੇ ਕੌਣ ਰੱਖਣ ਹਾਰਾ, ਤਿਸ ਤੇ ਕੌਣ ਪਿਆਰਾ। ਬੇੜਾ ਡੋਬੈ ਪਾਤਣੀ ਕੌਣ ਪਾਰ ਉਤਾਰਾ। ਕਹਿੰਦੇ ਜੇ ਬੇੜੀ ਦਾ ਮਲਾਹ ਜਿਹਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਸਾਨੂੰ ਪਾਰ ਲੰਘਾਉਣਾ, ਤੇ ਜੇ ਉਹੀ ਡੋਬਣ ਤੇ ਆ ਜੇ ਤੇ ਕੋਈ ਬਚਾ ਨਹੀਂ ਸਕਦਾ। ਆਗੂ ਲੈ ਉਜੜ ਪਵੈ ਕੌਣ ਰੱਖਣ ਹਾਰਾ। ਭਾਈ ਗੁਰਦਾਸ ਜੀ ਕਹਿੰਦੇ ਆ, ਕਹਿੰਦੇ ਆਗੂ ਹੋਵੇ ਤੇ ਉਜੜ ਲੈ ਜੇ, ਹਨੇਰੇ 'ਚ ਲੈ ਜੇ ਆਪਦੀ ਪਰਜਾ ਨੂੰ, ਤੇ ਕੌਣ ਬਚਾ ਸਕਦਾ ਹੈ? ਔਰ ਇਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਥਕ ਪਰੰਪਰਾਵਾਂ ਦੀ ਰਾਖੀ ਕਰੋਗੇ। ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਜਾਬ ਸਟੇਟ ਨੂੰ ਜਿਹੜਾ ਬੁਲੰਦੀਆਂ ਤੇ ਲੈ ਕੇ ਜਾਓਗੇ, ਪਰ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਤੇ ਜਿਹੜੀ ਮੌਜੂਦਾ ਸਰਕਾਰ ਹੈ, ਇਸ ਨੇ ਨਾ ਤਾਂ ਡਰੱਗ ਨੂੰ ਖਤਮ ਕੀਤਾ, ਨਾ ਇਸ ਨੇ ਗੈਂਗਸਟਰਵਾਦ ਨੂੰ ਖਤਮ ਕੀਤਾ। ਹਵਾ ਜ਼ਰੂਰ ਦੇ ਦਿੱਤੀ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਗਾਇਕ, ਕਬੱਡੀ ਖਿਡਾਰੀ, ਕਿੰਨੇ ਕਿੰਨੇ 5.5 5, 6-6 ਫੁੱਟ ਦੇ ਜਵਾਨ ਜਿਹੜੇ ਆ ਉਹ ਗੋਲੀਆਂ ਦੇ ਨਾਲ ਭੁੰਨ ਦਿੱਤੇ ਗਏ। ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਜਾਂਦਾ। ਇਲੀਗਲ ਵੈਪਨ ਸ਼ਰੇਆਮ ਜਿਹੜੇ ਆ ਇੱਥੇ ਵਿਕ ਰਹੇ ਔਰ ਸਰਕਾਰੀ ਸਰਪ੍ਰਸਤੀ ਦੇ ਹੇਠ ਹੋ ਰਿਹਾ। ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਕਿਸੇ ਅਧਿਕਾਰੀ ਨੇ ਜਾਣਕਾਰੀ ਦਿੱਤੀ, ਕਹਿੰਦੇ ਜੇ ਕਿਸੇ ਤੋਂ 4 ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ ਨਾ, ਤਾਂ ਉਹ ਪੁਲਿਸ ਕੋਲ ਜਾਂਦਾ ਹੈ ਵੀ ਮੇਰੇ ਤੋਂ 4 ਕਰੋੜ ਦੀ ਫਿਰੌਤੀ ਮੰਗੀ ਗਈ ਹੈ, ਤੇ ਅੱਗੋਂ ਪੁਲਿਸ ਅਫਸਰ ਕਹਿੰਦਾ ਮੈਂ ਤੇਰੀ 50 ਲੱਖ ਦੇ ਵਿੱਚ ਦੇਣ ਲੈਣ ਕਰਾ ਦਿੰਦਾ, ਛੁਟਕਾਰਾ ਕਰਾ ਦਿੰਦਾ, ਤੂੰ ਯਾਰ 50 ਲੱਖ ਰੁਪਈਆ ਦੇ ਤੇ ਆਪਦੀ ਜਾਨ ਬਚਾ, ਇਹਨਾਂ ਦਾ ਪਤਾ ਕੋਈ ਨਹੀਂ। ਮਤਲਬ ਦਲਾਲ ਬਣਿਆ ਹੋਇਆ ਪ੍ਰਸ਼ਾਸਨ, ਜਿਹਦੀ ਜ਼ਿੰਮੇਵਾਰੀ ਹੈ ਰਾਖੀ ਕਰਨ ਦੀ। ਇਹ ਐਸਾ ਪੰਜਾਬ ਬਣਾ ਦਿੱਤਾ ਹੈ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਔਰ ਤੁਹਾਡੇ ਸਹਿਯੋਗ ਦੇ ਨਾਲ ਹੀ ਇਸ ਪੰਜਾਬ ਨੇ ਬਚਣਾ ਹੈ। ਨਸ਼ੇ ਦੀ ਦਲਦਲ ਤੇ ਗੈਂਗਸਟਰਵਾਦ ਦੀ ਖਾਈ ਦੇ ਵਿੱਚੋਂ ਪੰਜਾਬ ਨੂੰ ਆਪਾਂ ਨੇ ਕੱਢਣਾ ਹੈ। ਇਹ ਵੱਡੇ ਇਸ਼ੂ ਨੇ ਅੱਜ ਪੰਜਾਬ ਦੇ।